ਮੋਹਾਲੀ ਵਾਲੀ ਮੋਮੋਜ਼ ਦੀ ਖਬਰ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ ਪਰ ਉਹਦੇ ਤੋਂ ਬਾਅਦ ਹੁਣ ਹੋਰ ਥਾਵਾਂ ਤੋਂ ਵੀ ਸਿਹਤ ਵਿਭਾਗ ਦੇ ਸਰਗਰਮ ਹੋਣ ਦੀਆਂ ਖਬਰਾਂ ਵੱਲ ਰਹੀਆਂ ਨੇ ਤੁਹਾਨੂੰ ਯਾਦ ਹੋਣਾ ਹੈ ਕਿ ਬੀਤੇ ਦਿਨੀ ਮੋਹਾਲੀ ਦੇ ਮੋਮੋਜ਼ ਫੈਕਟਰੀ ਦੇ ਵਿੱਚ ਨਾਨ ਵੈਜ ਮੋਮੋਜ਼ ਚਿਕਨ ਦੀ ਥਾਂ ਕੁੱਤੇ ਮਿਲਿਆਂ ਦਾ ਮਾਸ ਭਰ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ ਸੀ ਉਹਦੇ ਤੋਂ ਬਾਅਦ ਸਿਹਤ ਵਿਭਾਗ ਨੇ ਗੁਰਦਾਸਪੁਰ ਦੇ ਵਿੱਚ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਵੇਚਣ ਵਾਲੀਆਂ ਦੁਕਾਨਾਂ ਦੀ ਅਚਨਚੇਤੀ ਚੈਕਿੰਗ ਕੀਤੀ ਹੈ ਹਾਲਾਂਕਿ ਟੀਮ ਨੂੰ ਦੇਖ ਕੇ ਦੁਕਾਨਦਾਰ ਕਬਰ ਆ ਗਏ ਅਤੇ ਕੁਝ ਕਾਊਂਟਰ ਛੱਡ ਕੇ ਚੁੱਪਚਾਪ ਉੱਥੋਂ ਨਿਕਲਦੇ ਵੀ ਨਜ਼ਰ ਆਏ ਪਰ ਫੂਡ ਸੇਫਟੀ ਕਮਿਸ਼ਨਰ ਡਾਕਟਰ ਜੀਐਸ ਪੰਨੂ ਨੇ ਕਿਹਾ ਕਿ ਉਹ ਆਪਣੀ ਟੀਮ ਨਾਲ ਖਾਣ ਪੀਣ ਦੀਆਂ ਚੀਜ਼ਾਂ ਬਣਾਉਣ ਵਾਲੇ ਅਤੇ ਵੇਚਣ ਵਾਲੇ ਦੁਕਾਨਦਾਰਾਂ ਨੂੰ ਸਿਰਫ ਹਦਾਇਤ ਦੇਣ ਵਾਸਤੇ ਆਏ ਸੀ ਕਿ ਸਾਫ ਸਫਾਈ ਦਾ ਉਚੇਚੇ ਤੌਰ ਤੇ ਧਿਆਨ ਰੱਖਿਆ ਜਾਵੇ ਅਤੇ ਕਿਸੇ ਵੀ ਤਰ੍ਹਾਂ ਦੀ ਹਾਨੀਕਾਰਕ ਜਾਂ ਗਲਤ ਚੀਜ਼ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਨਾ ਬਲਾਈ ਜਾਵੇ ਉਹਨਾਂ ਕਿਹਾ ਕਿ ਚੈਕਿੰਗ ਰੂਟੀਨ ਵਿੱਚ ਅੱਗੇ ਤੋਂ ਵੀ ਜਾਰੀ ਰਹੇਗੀ ਅਸੀਂ ਸਾਡੇ ਮਾਨਯੋਗ ਸਿਹਤ ਮੰਤਰੀ ਪੰਜਾਬ ਤੇ ਸਾਡੇ ਕਮਿਸ਼ਨਰ ਫੂਡ ਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਆ ਅਸੀਂ ਜੋ ਵੀ ਖਾਨ ਪੀਣ ਦੀਆਂ ਵਸਤੂਆਂ ਜਿਹੜੀਆਂ ਫੜੀਆਂ ਤੇ ਜਾਂ ਫਾਸਟ ਫੂਡ ਆਦਿ ਵੇਚਿਆ ਜਾ ਰਿਹਾ ਹੈ ਉਹਨਾਂ ਦੀ ਜਿਹੜੀ ਆ ਅਸੀਂ ਜਿਹੜੀ ਆ ਇਨਸਪੈਕਸ਼ਨ ਕਰ ਰਹੇ ਆ ਇਸ ਦੌਰਾਨ ਜੇ ਕੋਈ ਉੱਤੇ ਕੋਈ ਠੋਕਾਈ ਪਾਈ ਜਾਂਦੀ ਆ ਤੇ ਉਹ ਜਿਹੜਾ ਆ ਫੂਡ ਸੇਫਟੀ ਸਟੈਂਡਰਡ ਐਕਟ ਦੀ ਜਿਹੜੀ ਆ ਉਹ ਅਸੀਂ ਬੰਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਮੈਂ ਡਾਕਟਰ ਜੀਐਸ ਪੰਨੋ ਸਾਈਕ ਮਿਨਿਸਟਰ ਫੂਡ ਗੁਰਦਾਸਪੁਰ ਮੇਰੇ ਨਾਲ ਮੇਰੇ ਫੂਡ ਸੇਫਟੀ ਅਫਸਰ ਮਿਸਟਰ ਰਮਨ ਵਰਦੀ ਜੀ ਤੇ ਮੈਡਮ ਚਨਤ ਕੌਰ ਜੀ ਅਸੀਂ ਜਿਹੜਾ ਆ ਸਾਰੀਆਂ ਜਿੰਨੀਆਂ ਵੀ ਰੇੜੀਆਂ ਫੜੀਆਂ ਇੱਥੇ ਸਾਡੇ ਏਰੀਆ ਦੇ ਵਿੱਚ ਲੱਗ ਰਹੀਆਂ ਆ ਉਹਨਾਂ ਦੀ ਜਿਹੜੀ ਆ ਚੈਕਿੰਗ ਕਰ ਰਹੇ ਆ ਜੇ ਕਿਤੇ ਉਹਨਾਂ ਦੀ ਸਾਫ ਸਫਾਈ ਦਾ ਜੇ ਕਿਤੇ ਉਹਨਾਂ ਦੇ ਆਪਣੇ ਸਰੀਰ ਦੀ ਸਫਾਈ ਦਾ ਜਾਂ ਜਿੱਥੇ ਉਹ ਆਪਣਾ ਜਿਹੜਾ ਸਮਾਨ ਬਣਾਉਂਦੇ ਆ ਉਹ ਸਾਰਾ ਕੁਝ ਜਿਹੜਾ ਇਹ ਚੈੱਕ ਕਰ ਰਹੇ ਆ ਜੇਕਰ ਉੱਥੇ ਕੋਈ ਜਿਹੜੀ ਫਸਾਈ ਪਾਈ ਜਾਂਦੀ ਆ ਤੇ ਅਸੀਂ ਜਿਹੜੀ ਜੋ ਵੀ ਫੂਡ ਸੇਫਟੀ ਐਕਟ ਦੇ ਨੰਬਰ ਦੀ ਕਾਰਵਾਈ ਆਮਨ ਰਿਛਲੇ ਆ ਉਹਨਾਂ ਮੈਂ ਤੇ ਸਾਰਿਆਂ ਨੂੰ ਇਹੀ ਅਪੀਲ ਕਰਦਾ ਆ ਆਪਣੇ ਸਾਰੇ ਫੂਡ ਤੇ ਡਰੱਗ ਐਡਮਿਨਸਟ੍ਰੇਸ਼ਨ ਪੰਜਾਬ ਵੱਲੋਂ ਕਿ ਜੋ ਵੀ ਚੀਜ਼ ਤੁਸੀਂ ਤਿਆਰ ਕਰਕੇ ਲੋਕਾਂ ਨੂੰ ਵੇਚਦੇ ਆ ਪਹਿਲਾਂ ਇਹ ਮਨ ਦੇ ਵਿੱਚ ਸੋਚੋ ਕੀ ਉਹ ਤੁਸੀਂ ਆਪ ਖਾ ਸਕਦੇ ਆ ਜੇ ਉਹ ਆਪਣੇ ਬੱਚਿਆਂ ਨੂੰ ਖਵਾ ਸਕਦੇ ਆ ਤੇ ਜੇਕਰ ਤੁਸੀਂ ਇਹ ਜੀ ਕਰ ਸਕਦੇ ਹੋ ਤੇ ਜਾਂ ਕਰੋਗੇ ਤੇ ਆਟੋਮੈਟਿਕਲੀ ਤੁਸੀਂ ਜਿਹੜੀ ਆ ਚੰਗੀ ਚੀਜ਼ ਬਣਾ ਕੇ ਵੇਚੋਗੇ ਪਰ ਜੇ ਫਿਰ ਵੀ ਤੁਸੀਂ ਮਾੜੀ ਚੀਜ਼ ਕਿਸੇ ਨੇ ਵੀ ਬਣਾ ਕੇ ਵੇਚੀ ਜੋ ਸਾਡੇ ਫੂਡ ਸੇਫਟੀ ਸਟੈਂਡਰਡ ਐਕਟ ਦੇ ਅਨੁਸਾਰ ਦੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਤੇ ਚੈਕਿੰਗ ਸਾਡੀ ਪਹਿਲਾਂ ਵੀ ਜਿਹੜੀ ਸੀਗੀ ਚੱਲਦੀ ਸੀਗੀ ਪਰ ਅਸੀਂ ਜਿਹੜਾ ਆ ਹੁਣ ਥੋੜੀਆਂ ਹੋਰ ਜਿਹੜੀਆਂ ਇਹ ਵਿਜ਼ਿਟ ਜਿਹੜੀਆਂ ਉਹ ਵਧਾਵਾਂਗੇ ਤਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਤੇ ਮਿਆਰੀ ਜਿਹੜਾ ਖਾਣ ਪੀਣ ਦਾ ਸਾਮਾਨ ਆ ਉਹ ਮਿਲਿਆ ਹੋ ਸਕੇ ਡਿਪਾਰਟਮੈਂਟ ਵੱਲੋਂ ਇਹੀ ਖਾਸ ਕਰਕੇ ਤਾਂ ਨੇ ਕਿ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਣਾ ਹੈ ਜਿਹੜੀ ਜਗ੍ਹਾ ਤੇ ਤੁਸੀਂ ਚੀਜ਼ ਬਣਾਉਂਦੇ ਆ ਉਥੇ ਸਾਫ਼ ਸਫਾਈ ਹੋਣੀ ਚਾਹੀਦੀ ਹੈ ਜਿਹੜਾ ਰੌ ਮਟੀਰੀਅਲ ਤੁਸੀਂ ਵਰਤਦੇ ਆ ਉਹ ਚੰਗੀ ਕੁਆਲਿਟੀ ਦਾ ਹੋਣਾ ਚਾਹੀਦਾ ਤਾਂ ਕਿ ਉਹਦੀ ਚੰਗੀ ਚੀਜ਼ ਬਣ ਸਕੇ ਜੇ ਤੁਸੀਂ ਇੰਜਿਤ ਕਰੋਗੇ ਤੇ ਸਾਰਾ ਆਪਣਾ ਕਾਰੋਬਾਰ ਚੰਗੇ ਤਰੀਕੇ ਨਾਲ ਕਰੋਗੇ ਨਹੀਂ ਤੇ ਜੋ ਵੀ ਸਾਡੇ ਪੂਰੇ ਫੀ ਸਟੈਂਡਰਡ ਹੈ ਤਦਾਨ ਤੇ ਜੋ ਸਾਡੀ ਜਿਹੜੇ ਡਿਪਾਰਟਮੈਂਟ ਨੂੰ ਹਿਦਾਇਤਾਂ ਹੋਣਗੀਆਂ ਉਹਨਾਂ ਦੀ ਇਨਵਿਨਰ ਜਿਹੜੀ ਆ ਪਨ ਲੱਗ ਗਈ